ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ? ਲਓ ਜੀ, ਆਪਾਂ ਰਾਤ ਪਾਇਆ ਸੀ ਮੱਕੀ ਦਾ ਅਚਾਰ ਤੇ ਵਧੀਆ ਝਾੜ ਨਿਕਲਿਆ, ਅੱਠ ਟਰਾਲੀਆਂ ਭਰ ਗਈਆਂ ਆਪਣੀਆਂ। ਤੇ ਲਵੀ ਨਾਲ ਸ਼ਰਤ ਲੱਗੀ ਹੋਈ ਆ ਵੀ ਉਹਨੇ ਪੈਨਰ ਦਾ ਬੀਜ ਬੀਜਿਆ ਸੀ, ਆਪਾਂ ਬੀਜਿਆ ਸੀ ਸਿੰਜੈਂਟਾ ਦਾ 5084। ਤੇ ਦੇਖਦੇ ਆ ਉਹਨਾਂ ਦੇ ਕਿੰਨਾ ਝਾੜ ਹੁੰਦਾ ਤੇ ਆਪਣੇ ਕਿੰਨਾ ਹੁੰਦਾ। ਤੇ ਬਾਕੀ ਹੁਣ ਲੱਤ ਲਤਾਈ ਕਰਦੇ ਆ ਅਚਾਰ ਦੀ ਤੇ ਮਿੱਟੀ ਪਾਵਾਂਗੇ, ਨਾਲੇ ਪਾਵਾਂਗੇ ਤਰਪਾਲ। ਤੇ ਚਲੋ ਜੀ, ਚੱਲਦੇ ਆ ਫਿਰ ਅਚਾਰ ਕੰਨੀ, ਦਿਖਾਉਂਦੇ ਆ ਤੁਹਾਨੂੰ। ਅਚਾਰ ਵਧੀਆ ਨਿਕਲਿਆ ਆਪਣਾ। ਆ ਖੜੀ ਆ ਆਪਣੀ ਰਾਣੀ ਸੁੰਦਰਾ, ਆਹ ਆਪਣਾ ਪਲੈਟੀਨਾ, ਆ ਖੜਾ ਝੋਟਾ ਆਪਣਾ। ਤੇ ਹਾਲੈਂਡ ਲਵੀ ਲੈ ਕੇ ਚੱਲਿਆ, ਉਹਨਾਂ ਨੇ ਵੀ ਅਚਾਰ ਪਾਉਣਾ ਅੱਜ। ਅਰਜਨ ਵੈਲੀ ਤੇ ਲਾ ਦਿੱਤਾ ਰੇਹ, ਇਹ ਚੱਲੇ ਨੇ ਖਾਦ ਪਾਉਣ ਖੇਤ। ਕਿੰਨੀਆਂ ਨਿਕਲਣਗੀਆਂ ਤੇਰੀਆਂ ਟਰਾਲੀਆਂ?
12।
ਹਾਂ, ਕੋਈ ਨਹੀਂ, ਦੇਖਦੇ ਆ ਲਵੀ ਦੇ ਕਿੰਨੇ ਨਿਕਲਦੇ ਆ, ਆਪਣੀਆਂ ਭਰ ਗਈਆਂ ਅੱਠ। ਦੋਜੀ ਵੀ ਆ ਗਿਆ ਜੀ ਆਪਣਾ। ਲਓ ਜੀ, ਦੇਖਦੇ ਆ ਅਚਾਰ ਜਾ ਕੇ। ਆ ਚਾਚੇ ਨੇ ਬੇਲਾਂ ਦੇਖ ਲਓ, ਕੰਧ ਤੇ ਲਾਤੀਆਂ। ਮੱਝਾਂ ਵੀ ਕੱਢਤੀਆਂ ਬਾਹਰ ਆਪਾਂ ਨੇ। ਇੱਕ ਟਰਾਲੀ ਆਪਣੀ ਉਹ ਖੜੀ ਆ। ਲਓ ਜੀ, ਲੱਗਿਆ ਲਤਾੜਨ ਤੇ ਫਿਰ ਇੱਕ ਟਰਾਲੀ ਰਹਿੰਦੀ ਆ, ਉਹ ਵੀ ਗੇਰਦੇ ਆ ਪਰੇ। ਇਹਦਾ ਮਸ਼ੀਨ ਵਾਲਾ ਹੀ ਨਹੀਂ ਆ ਰਿਹਾ।
ਇਹਨਾਂ ਦੇ ਜਿੰਦੂ ਕੇ।
ਹੋਰ।
ਆਊਗਾ ਹੁਣ।
ਆ ਖਿੱਚ ਦੇ ਤਾਇਆ, ਆ ਉਰਾ ਉਰਾ ਤੋਂ ਖਿੱਚ ਦੇ, ਫਿਰ ਟਰੈਕਟਰ ਚੜ੍ਹਦੀ ਉੱਤੇ।
ਮਸ਼ੀਨ ਆਪਣੀ ਘਰ ਦੀ ਹੈ।
ਘਰ ਦੇ ਨਹੀਂ ਆਉਂਦੇ ਹੁੰਦੇ ਕੰਮ, ਘਰ ਦੇ ਤਾਂ ਮਾਰਦੇ ਹੁੰਦੇ ਨੇ। ਘਰ ਦੀ ਮਸ਼ੀਨ ਥੋੜੀ ਆਉਂਦੀ ਹੁੰਦੀ ਆ।
ਗੱਲ ਤਾਂ ਸਹੀ ਸਹੀ।
ਹੈਂ? ਬਾਹਰ ਦਾ ਬੰਦਾ ਕੰਮ ਆ ਜਾਂਦਾ, ਘਰ ਦਾ ਨਹੀਂ ਕੰਮ ਆਉਂਦਾ ਬਈ। ਘਰ ਦਾ ਤਾਂ ਐਂ ਕਹਿੰਦਾ ਵੀ ਸਾਲੇ ਦੁਖੀ ਹੋਣ।
ਸਾਲਾ ਨੂੰ ਬਦੀਨ ਹੋ ਗਿਆ।
ਹਾਂ, ਬਦੀਨ ਹੋਣ, ਫਿਰ ਅਚਾਰ ਪਾਵਾਂਗੇ।
ਆਹੋ, ਜਿਵੇਂ ਇੱਕ ਸਾਲ ਬਾਹਮਣਾ ਗੱਲ ਬਣੀ ਸੀ।
ਹਾਂ।
ਉਹਨਾਂ ਦੇ ਔਲੀਆਂ ਦੂਸਰੀਆਂ ਦੀਆਂ ਗੋਲ।
ਆਹੋ।
ਮਸ਼ੀਨ ਭਾਵੇਂ ਚੱਲ ਕੇ ਨਹੀਂ ਦਿੱਤੀ।
ਹੁਣ ਜਿਵੇਂ ਦਾਮਣ ਚ ਬੀਜ ਰੱਖਿਆ, ਜੇ ਮੀਂਹ ਪੈ ਗਿਆ,
ਬਸ ਬੇੜੇ ਪਾਰ।
ਫੇਰ ਨਹੀਂ, ਤਸੱਲੀਆਂ ਹੋ ਜਾਣਗੀਆਂ ਅਚਾਰ ਪਾਉਂਦਿਆਂ ਦੀਆਂ।
ਤਸੱਲੀਆਂ? ਮੈਂ ਕਹਿੰਦਾ ਭਾਵੇਂ ਵਿੱਚੇ ਗਲੂ।
ਇਹ ਤਾਂ ਫਿਰ ਚੱਕਦਾ, ਖਿੱਚ ਲਾ ਤਾਂ, ਆਹ ਉਰਲਾ ਉਰਲਾ ਖਿੱਚ ਲਾ ਬਸ। ਹਾਂ, ਖਿੱਚ ਲਾ ਬਸ ਉਹਨੂੰ ਸਿੱਧਾ। ਬਾਈ ਇਹਨੂੰ ਇੱਧਰ ਨੂੰ ਕਰ ਦੇ ਟਾਇਰ ਨਾਲ, ਨਹੀਂ ਥੱਲੇ ਜਾਊਗਾ ਇਹ।
ਰੋਟੀ ਜਦ ਖਾਵਾਂਗੇ ਆਪਾਂ, ਜਦੋਂ ਘਰੋਂ ਬਾਜਾਂ ਪੈ ਗਈਆਂ।
ਰੋਟੀ ਤੈਨੂੰ ਪਤਾ ਅਸੀਂ ਗੋਹ ਵਾਲੇ ਆਂ, ਰੋਟੀ ਕਿੰਨੇ ਵਜੇ ਬਣਦੀ ਐ? ਹਾਂ।
ਜਾਂ ਖਾਵਾਂਗੇ ਰੋਟੀ, ਜਾਂ ਕਹਿਣ ਲੱਗੇ, "ਰੋਟੀ ਖਾ ਲਓ ਜੀ।"
ਹਾਂ।
ਸਰਦਾਰ ਜੀ।
ਜਦੋਂ ਆਂਦਰਾਂ ਬੋਲ ਗਈਆਂ ਅੰਦਰੋਂ, ਫਿਰ ਖਾਵਾਂਗੇ ਰੋਟੀ। ਵੀ ਹੁਣ ਤਾਂ ਖਾ ਲਾ। ਰੋਟੀ ਦਾ ਟਾਈਮ ਪਤਾ ਹੀ ਹੈ ਸਾਡੇ ਸਾਰੇ ਲਾਣੇ ਦਾ ਤੈਨੂੰ।
ਗੋਹਾ ਮੈਨੂੰ ਸਾਰਾ ਪੈਸਾ।
ਫੇਰ?
ਇੱਕ ਹਜੇ ਵਿਗੜਿਆ ਜੱਟ ਨੇ।
ਇਹ ਤਾਂ ਰਹਿਣ ਦੇ, ਇਹ ਤਾਂ ਟਾਇਰ ਨਾਲ ਹੋ ਜਾਣਾ। ਆਹ ਖਿੱਚ ਲੈ ਜਿਹੜਾ ਤੈਨੂੰ ਕਿਹਾ ਬਸ, ਇਹਨੂੰ ਨਾ ਛੇੜ ਤੂੰ। ਇਹ ਤਾਂ ਰਹਿਣ ਦੇ ਗੁਰੂ, ਦੱਬਣਾ ਆ ਉਰੇ, ਉਰਾਂ ਨੂੰ ਆਊਗਾ ਅਚਾਰ। ਆਹ ਖਿੱਚ ਲੈ।
ਨੀਚੇ ਪਾਏਗਾ?
ਦੱਬਣਾ। ਦੱਬਾਂਗੇ ਇਹਨੂੰ।
ਐਨ ਲੰਬਾਈ।
ਹੋਰ?
ਲਫਾਫਾ ਪਤੰਦਰਾ।
ਕਰ ਲਾਂਗੇ ਬਾਅਦ ਚੋਂ, ਤੰਗਲੀ ਨਾਲ ਕਰ ਲਾਂਗੇ ਇਕੱਠਾ, ਉਹ ਹਲ ਪਾ ਲਾਂਗੇ, ਹਲ ਖੜੇ ਨੇ, ਹਲਾਂ ਨਾਲ ਖਿੱਚ ਲਾਂਗੇ। ਪਹਿਲਾਂ ਇਹਨੂੰ ਉਹ ਕਰ ਲਈਏ।
ਇਹ ਤਾਂ ਗੱਭੂ ਬਸ, ਲਿਆ ਟਰੈਕਟਰ।
ਆਹ ਪਰਲਾ ਖਿੱਚ, ਪਰਲਾ, ਉਹ ਅੱਗੇ ਦੇਖ, ਉਹ ਅੱਗੇ ਨੂੰ। ਹਾਂ, ਆਹ ਖਿੱਚ ਲੈ ਬਸ। ਫਿਰ ਤੰਗ ਕਰੂਗਾ, ਫਿਰ ਥੱਲੇ ਜਾਊਗਾ ਗੋਬਰ ਗੈਸ ਚ।
ਤੁਸੀਂ ਕੰਧ ਮਾਰ ਲਓ, ਚੰਗੇ ਰਹੋਗੇ।
ਕੰਧ ਬਾ ਕੱਢਦੇ ਆ, ਇੱਕ ਦੀ ਕਹਿੰਦੇ ਮਿੱਟੀ ਪਾਵਾਂਗੇ, ਨਾ ਮਿੱਟੀ ਪਾਈ ਇਹਨਾਂ ਨੇ, ਬਜਰੀ ਦੀ ਭਰ ਦਾਂਗੇ ਪਲੇਟਾਂ ਲਾ ਕੇ। ਪਰ ਮੇਰੀ ਸਲਾਹ ਤੀ ਨਾ ਵੀ ਇਹ ਮਿੱਟੀ ਪਾ ਦਿੰਦੇ, ਆਹ ਕੰਧ ਢਾਹ ਕੇ ਇੱਧਰ ਕਰ ਲੈਣੀ ਤੀ ਇਹ ਫਿਰ ਆਪਾਂ ਨੇ ਇੱਧਰਲੀ, ਵੀ ਨਿਊ ਨਿਊ ਰੱਖ ਲੈਂਦੇ ਥੱਲੇ ਇਹਦੀ ਬਸ, ਨਾਲੇ ਉਹ ਗੇਟ।
ਆਹ ਕੰਧ?
ਹੋਰ।
ਇਹਨੇ ਕਿਉਂ ਜੋੜੇਗਾ ਪਤੰਦਰਾ?
ਬਾੜਾ ਖੁੱਲਾ ਜੂ, ਨਾਲ ਤੂੜੀ ਦੀਆਂ ਟਰਾਲੀਆਂ ਸਿੱਧੀਆਂ ਸਾਡੇ ਚ ਜਾਇਆ ਕਰਨਗੀਆਂ। ਹੋਰ ਜਗ੍ਹਾ ਕਾਹਦੇ ਵਾਸਤੇ ਲਈ ਆ ਆਹ?
ਅਚਾਰ ਕਿੱਥੇ ਪਾਇਆ ਕਰੇਗਾ?
ਅਚਾਰ ਉਰੀ ਸਾਈਡ ਤੇ ਪੈ ਜਾਇਆ ਕਰੂਗਾ। ਤੂੜੀ ਤਾਂ ਪਹਿਲਾਂ ਬਣ ਜਾਂਦੀ ਆਪਣੀ, ਅਚਾਰ ਤਾਂ ਲੇਟ ਹੀ ਪਾਉਂਦੇ ਆਪਾਂ। ਆਹ ਗੇਟ ਚੱਕ ਕੇ ਉਰੇ ਲਾਵਾਂਗੇ ਥੱਲੇ। ਆਹ ਗੇਟ ਵੇਚ ਦਾਂਗੇ, ਬੜਾ ਲਿਆਵਾਂਗੇ। ਇਹ 12 ਫੁੱਟ ਆ, ਹੁਣ ਤਾਂ 15-16 ਫੁੱਟਾ ਲਾਵਾਂਗੇ।
ਸਰਪੰਚਾਂ ਕੋਲ ਪਿਆ ਨਹੀਂ ਕੱਡਾ ਸੋਹਣਾ।
ਉਹ ਨਹੀਂ ਲਾਉਂਦੇ ਹੈਗੇ।
ਪਾ ਲਿਆ ਅਚਾਰ।
ਹਾਂ।
ਹਾਂਜੀ, ਪਾ ਤਾ ਮਾਸੀ। ਲਓ ਜੀ, ਮੀਂਹ ਬਹੁਤ ਤੇਜ਼ ਆ ਗਿਆ। ਤਰਪਾਲ ਪਾਤੀ ਆਪਾਂ ਨੇ, ਮਿੱਟੀ ਪਾ ਦਾਂਗੇ ਹੁਣ ਲਿਆ ਕੇ ਤੇ। ਬਾਕੀ ਲੱਦ ਦਾਂਗੇ ਹਲੇ ਥੋੜਾ ਜਿਹਾ ਹੋਰ ਇਹਨੂੰ, ਕੱਲ ਨੂੰ ਸੁੱਕ ਪਾ ਕੇ ਚ। ਦੱਬ ਦੇ, ਦੱਬ ਦੇ, ਉੜਨ ਤੋਂ ਦੱਬ ਦੇ ਬਸ ਇਹਨੂੰ ਆਲਾ ਦੁਆਲਾ। ਦੋ ਮਕੜੀਏ ਪਾ ਕੇ ਗੇਰ ਦੇ ਬਸ ਅੰਦਰ। ਲਓ ਜੀ, ਬਣਾਤਾ ਹੈ ਨਾ ਚੌਰਸ। ਉਹ ਕਰਦੇ ਆ ਇਕੱਠਾ ਲਵੋ ਲਵੋ ਥੋੜਾ ਥੋੜਾ। ਹੁਣ ਨੂੰ ਕੰਮ ਨਿਬੜ ਜਾਣਾ, ਮੀਂਹ ਨੇ ਕੰਮ ਖੜਾਤਾ। ਬਾਕੀ ਰਾਂ ਹੋਰ ਫਿਰਦੇ ਟਰੈਕਟਰ ਤੇ। ਬਸ ਫਿਰ ਕੰਮ ਕੰਪਲੀਟ ਆਪਣਾ। ਫਿਰ ਲਿਆਉਣਾ ਮਿੱਟੀ। ਲਓ ਜੀ, ਪਾਤਾ ਚਾਰ, ਹੁਣ ਪਾ ਰਹੇ ਹਾਂ ਤਰਪਾਲ ਆਪਾਂ। ਆ ਇੱਧਰ ਖਿੱਚੋ ਬਸ, ਆ ਉਧਰ ਖਿੱਚੋ।
ਇੱਕ ਸਿੰਗਲ।
ਚਲੋ ਚਲੋ ਚਲੋ, 50 fit ਲੰਬਾ ਪੈ ਗਿਆ ਜੀ।
ਡੈਡੀ, ਸਿੰਗਲ।
ਆਪਾਂ ਹਾਂ ਹਾਂ, ਉਧਰ ਖਿੱਚ ਲਿਓ ਜ਼ਿਆਦਾ।
ਤੇ ਵਿੱਚ ਵਿੱਚ ਬਚਾ ਲਓ।
ਆ ਰਿਹਾ ਡੈਡੀ। ਦੱਬ ਦੇ ਇੱਧਰ ਵੱਧ ਕਰਦੀ। ਰਹਿ ਗਿਆ ਲਫਾਫਾ। ਇੱਟਾਂ ਨਹੀਂ, ਦੂਈਆਂ ਤਰਪਾਲਾਂ ਪਾ ਕੇ ਰੱਖਾਂਗੇ ਇੱਟਾਂ। ਦੂਈਆਂ ਤਰਪਾਲਾਂ ਪਾ ਕੇ ਫਿਰ ਇੱਟਾਂ ਰੱਖਾਂਗੇ।
ਸਾਡੇ ਵਾਸਤੇ ਨਿਕਲੇ ਪਈ, ਤੁਹਾਡੇ ਵਾਸਤੇ ਕੱਢ ਲਓ।
ਗਾਹ ਪਾ ਲਿਆ। ਆ ਇੱਟਾਂ ਧਰਤੇ ਉਰੇ ਲਵੇ ਲਵੇ। ਉਰਾਂ ਨੂੰ ਲਿਆਓ। ਬਾ ਇੱਧਰ ਤਾਂ ਮਿੱਟੀ ਲਾ ਦਾਂਗੇ ਲਵੇ ਲਵੇ। ਲਿਆ ਹੋਰ।
ਇੱਧਰ ਨਹੀਂ ਹੈਗੀਆਂ ਤੈਨੇ, ਇੱਥੇ ਇੱਟਾਂ ਪਈਆਂ ਨੇ।
ਕਰ ਦੋ ਉਰਾਂ ਨੂੰ, ਕਰ ਦੋ ਇੱਕ ਅੱਧੀ ਉਰਾਂ।
ਆ ਬਸ।
ਬਹੁਤ ਉੱਥੇ ਧਰ ਦੋ।
ਇੱਧਰ ਕੰਧ ਤੇ ਨੂੰ ਬਾਹਰ ਰੱਖੇ ਮਾੜਾ ਜਿਹਾ।
ਚਲੋ ਭਾਈ ਵੀ।
ਉਧਰੋਂ ਹਵਾ ਵੱਢ ਰਹੀ ਅੱਗੋਂ। ਲਓ ਜੀ, ਤਰਪਾਲਾਂ ਪਾਤੀਆਂ, ਇੱਕ ਲੰਬੀ ਪਾਤੀ, ਦੋ ਉੱਪਰ ਦੂਜੀਆਂ ਪਾਤੀਆਂ ਛੋਟੀਆਂ ਪੁਰਾਣੀਆਂ ਪਈਆਂ ਸੀ। ਆਹ ਟਰੱਕ ਵਾਲੀ ਤਰਪਾਲ ਆ ਪਾਤੀ ਇੱਕ। ਤਿੰਨ ਤਰਪਾਲਾਂ ਪੈ ਗਈਆਂ ਚਾਰ ਤੇ। ਚਲੋ ਵੀ ਕੱਢਦੇ ਹਾਂ ਟਿੱਲਰ, ਕੰਮ ਗਿਆ ਨਿਬੜ ਆਪਣਾ। ਫਿਰ ਪਾਉਣਾ ਟਰਾਲੀ, ਲਿਆਉਣਾ ਮਿੱਟੀ ਦੀ, ਮਿੱਟੀ ਪਾ ਦਾਂਗੇ ਆਲੇ ਦੁਆਲੇ ਆਪਣੇ। ਲਓ ਜੀ, ਆਪਾਂ ਇਸੇ ਨਾਲ ਮਿੱਟੀ ਲੈਣ ਤੇ ਨਾਲੇ ਝਿੰਗਾਂ।
ਕੀ ਹੋ ਗਿਆ?
ਝਿੰਗਾਂ ਲਈਆਂ ਵੱਢ ਆਪਾਂ ਨੇ, ਟਰਾਲੀ ਭਰ ਲਈ। ਇਹ ਦੱਸਾਂਗੇ ਕਾਹਦੇ ਵਾਸਤੇ ਲਾਵਾਂਗੇ ਆਪਾਂ। ਤੁਸੀਂ ਕਹਿੰਦੇ ਨਾ ਬੌਲੇ ਕਿੱਕਰਾਂ 'ਚ ਵੜੇ ਫਿਰਦੇ ਨੇ। ਕਿਉਂ ਤਾਏ? ਉਹ ਦੇਖਣ ਵਾਲੇ ਕਹਿਣਗੇ ਬੌਲੇ ਕਿੱਕਰਾਂ 'ਚ ਵੜੇ ਫਿਰਦੇ ਨੇ। ਬਾ ਮੋਟੀ ਜਿਹੀ ਵੱਢ ਲੈ ਉੱਪਰਲੀ, ਉਹਨੂੰ ਛੱਡ ਤੂੰ। ਹਾਂ, ਆ ਉਰਲੀ ਵੱਢ ਲੈ, ਉਰਲੀ, ਉਰਾਂ ਨੂੰ ਗਿਰ ਜੂਗੀ ਆਹ। ਹਾਂ, ਬਸ ਇੱਧਰਲੀ ਗੇਰ ਲਾ। ਵਾਧੂ ਹੋ ਗਈਆਂ। ਲੋ ਜੀ, ਆਪਾਂ ਵੱਢ ਰਹੇ ਸੀ ਕਿੱਕਰ, ਇਹ ਪਹਾੜੀ ਕਿੱਕਰ ਆ। ਦੇਖੋ ਕਿਹੜੇ ਖਤਾਨਾਂ 'ਚ ਫਿਰ ਰਿਹਾ ਬੰਦਾ ਸਾਡਾ। ਟਰਾਲੀ ਭਰ ਲਈ ਆਪਾਂ ਨੇ ਵੱਢ ਵੱਢ ਕੇ ਤੇ ਨਾਲੇ ਲਿਆਏ ਮਿੱਟੀ। ਫਿਰ ਦੱਸਦੇ ਹਾਂ ਝਿੰਗਾਂ ਕਿੱਥੇ ਲਾਵਾਂਗੇ ਆਪਾਂ। ਵੜ ਗਈ, ਵੜੀ ਨਹੀਂ ਹੈਗੀ। ਲੈ ਮਾਰ ਟਾਕੂ ਦੋ ਹੋਰ। ਰਹਿ ਰਹੀ ਆ ਉਹਦੇ ਥੱਲੇ।
ਕਾਹਨੂੰ ਰਹਿ ਰਹੀ ਆ?
ਉਹ ਰਹਿ ਰਹੀ ਆ ਛਿਲਕਾ ਜਿਹਾ। ਉੱਪਰ ਮਾਰ ਲੈਣਾ ਯਾਰ, ਉੱਪਰੋਂ ਵੱਢ ਦੇ।
ਉਹ ਇੱਧਰ ਹੀ ਖਿਆਲ ਆ ਸਾਰੇ ਪਰਿਵਾਰ ਕੰਨੀ। ਵਗ ਜਾ ਸਾਲੇ ਕੁੱਤੇ।
<laughs> ਕੌਣ ਆ?
ਉਸਕਾ ਭੈਣ ਕਾ ਮੁੰਡਾ।
ਅੱਛਾ। ਕੀ ਕਰ ਰਿਹਾ ਤੂੰ? ਉੱਤੇ ਟੱਕ ਮਾਰ ਦੇ ਯਾਰ ਇਹਦੇ। ਬਸ ਵੜ ਗਈ।
ਹਾਂ, ਫੜ। ਖਿੱਚ।
ਖਿੱਚ ਕੇ ਉੱਥੋਂ ਕੱਢ ਇਹਨੂੰ, ਉਹ ਫਸਾਤੀ ਤੈਂ।
ਯਾਰ।
ਲਓ ਜੀ, ਟਰਾਲੀ ਭਰ ਲਈ ਆਪਣੇ ਝਿੰਗਾਂ ਦੀ ਤੇ ਮਿੱਟੀ ਆਪਾਂ ਉੱਥੋਂ ਲਿਆਏ ਪਾ ਕੇ।
ਚਲੀਏ, ਵਿੱਚ ਕਰ ਦੇ ਟਾਕੂ। ਲਓ ਜੀ, ਚੱਲਦੇ ਆਂ ਘਰੇ। ਇਹ ਸਾਡੀ SYL ਨਹਿਰ ਆ, ਜਿਹੜੀ ਬਣਾਈ ਸੀ, ਖਾਲੀ ਰਹਿੰਦੀ ਆ ਇਹ। ਮਟੀਰੀਅਲ ਦੇਖੋ ਕਿਹੋ ਜਿਹਾ ਲਾਇਆ, ਉਹ ਟੁੱਟੀ ਪਈ ਆ ਸਾਰੀ। ਆ ਵਿਚਾਰੀਆਂ ਗਊਆਂ ਦੁੱਧ ਪੀ ਕੇ ਛੱਡਤੀਆਂ ਕਿਸੇ ਨੇ। ਆਹ ਤਾਂ ਨਵੀਆਂ ਛੱਡ ਕੇ ਗਏ ਕੋਈ। ਗੈ ਲੈਣੀਆਂ ਹੈ ਤਾਈ? ਗੈ।
ਗਾਂ ਬਹੁਤ ਤਕੜੀ ਆ ਖੜੀ।
ਰੱਸਾ ਪਿਆ ਪਵਾਇਆ, ਪੂੰਛ ਡੰਡੀ। ਲਓ ਜੀ, ਆਪਾਂ ਲੈ ਆਏ ਸੀ ਮਿੱਟੀ। ਮਿੱਟੀ ਪਾਈ ਆਪਾਂ ਨੇ ਆਲੇ ਦੁਆਲੇ ਪੱਲੜ ਦੱਬਣ ਵਾਸਤੇ, ਵੀ ਮੀਂਹ ਕਣੀ ਚ, ਹਨੇਰੀ ਚ ਪੱਲੜ ਉੜੇ ਨਾ। ਹੁਣ ਆਲੇ ਦੁਆਲੇ ਮਿੱਟੀ ਨਾਲ ਦਬ ਜੂਗਾ ਇਹ। ਇੱਧਰਲੀ ਸਾਈਡ ਆਪਾਂ ਨੇ ਪਾਤੀ, ਨਾਲੇ ਨਾਲੀ ਜਿਹੀ ਬਣਾਤੀ ਪਾਣੀ ਨਿਕਲਣ ਨੂੰ ਸਾਈਡ ਤੇ ਇਹਨੂੰ ਕੰਧ ਦੇ ਲਵੇ ਲਵੇ ਇੱਧਰ। ਤੇ ਫਿਰ ਉਹ ਝਿੰਗਾਂ ਉੱਪਰ ਰੱਖਾਂਗੇ ਇਹਦੇ, ਵੀ ਕੁੱਤੇ ਨਾ ਚੜ੍ਹਨ। ਕੁੱਤੇ ਤਰਪਾਲ ਪਾੜ ਦਿੰਦੇ ਨੇ ਚੜ੍ਹ ਚੜ੍ਹ ਕੇ। ਕਿਉਂ ਤਾਇਆ ਜੀ?
ਠੀਕ ਆ ਬੇਟੇ।
ਝਿੰਗਾਂ ਇਹਦੇ ਵਾਸਤੇ ਲਿਆਏ ਸੀ ਆਪਾਂ, ਵੀ ਕੁੱਤੇ ਨਾ ਉੱਪਰ ਚੜ੍ਹਨ, ਆਲੇ ਦੁਆਲੇ ਲਾਤੀਆਂ ਸਾਰੇ, ਨਾਲੇ ਕੋਈ ਡੰਗਰ ਨਹੀਂ ਚੜ੍ਹਦਾ। ਉੱਧਰ ਵੀ ਲਾਤੀਆਂ, ਇੱਧਰ ਵੀ ਲਾਤੀਆਂ। ਨਿਬੜ ਗਿਆ ਕੰਮ ਤਾਏ? ਜੈਕਾਰਾ ਲਾ ਦੇ ਫਿਰ।
ਜੈਕਾਰਾ ਤਾਂ ਲੱਗਿਆ।
ਲੱਗ ਗਿਆ ਜੈਕਾਰਾ। ਚਲੋ ਠੀਕ ਹੈ ਜੀ, ਇਹਦੇ ਨਾਲ ਹੀ ਕਰਦੇ ਹਾਂ ਬਲੌਗ the the and. ਕੰਮ ਆਪਣਾ ਨਿਬੜ ਗਿਆ। ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ।